Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਗੱਲ ਨਹੀਂ, ਦੇਖੋ, kangana ranut ਹਮੇਸ਼ਾ ਅ, ਕੋਈ ਬਹੁਤਾ ਸਮਾਜਿਕ ਇਸ਼ੂ ਜਿਹਦੇ ਨਾਲ ਸਮਾਜ ਜੁੜਦਾ ਹੋਵੇ, ਇਹੋ ਜਿਹੇ ਇਸ਼ੂਜ਼ ਤੇ ਕੰਮ ਨਹੀਂ ਕਰਦੇ ਉਹ, ਕਿਉਂਕਿ ਵੈਸੇ ਤਾਂ ਵੈਸੇ ਤਾਂ ਵੈਸੇ ਤਾਂ ਬੀਜੇਪੀ ਜਿਹੜੀ ਆ ਉਹ ਇਸ ਇਹਨਾਂ ਗੱਲਾਂ ਨੂੰ ਹੀ ਪ੍ਰਮੋਟ ਕਰਦੀ ਆ, ਪਰ ਮੈਨੂੰ ਲੱਗਦਾ, ਦੇਖੋ, ਕਰੈਕਟਰ ਅਸੈਸੀਨੇਸ਼ਨ ਕਿਸੇ ਵੀ ਕੌਮ ਦੀ, ਕਿਸੇ ਵੀ ਸੈਕ ਲੇਕਿਨ ਇਹ ਇਹੋ ਜਿਹੇ ਸਾਡੇ ਐਕਟਰ ਹੈਗੇ ਆ ਜਿਹੜੇ ਹਮੇਸ਼ਾ ਸਮਾਜ ਨੂੰ ਤੋੜਨ ਦਾ ਔਰ ਸਮਾਜ ਦੇ ਵਿੱਚ ਵਖਰੇਵਾਂ ਪਾਉਣ ਦਾ ਕਿਤੇ ਨਾ ਕਿਤੇ ਕੰਮ ਕਰਦੇ ਆ।
ਹਾਂ ਹੂੰ ਪਰ ਉਹਨਾਂ ਦੀ ਫਿਲਮ emergency ਕਿਵੇਂ ਦੇਖ ਰਹੇ ਹੋ? ਹੂੰ ਹੂੰ ਆਖਰੀ ਸਵਾਲ ਮੇਰਾ, kangana ranut ਨੂੰ ਲੈ ਕੇ ਪੰਜਾਬ ਭਰ 'ਚ ਵਿਰੋਧ ਹੋਇਆ, ਐਸਜੀਪੀਸੀ ਨੇ ਕੀਤਾ, ਸਿੱਖ ਜਥੇਬੰਦੀਆਂ ਨੇ ਕੀਤਾ, ਉਹ ਕਹਿ ਰਹੇ ਫਿਲਮ ਨਹੀਂ ਲੱਗੀ। ਉਤੋਂ kangana ranut ਦਾ ਕਮੈਂਟ ਆਉਂਦਾ ਕਿ ਮੈਨੂੰ ਜਿਹੜੀ ਹਰਾਸਮੈਂਟ ਕੀਤੀ ਜਾ ਰਹੀ ਹੈ ਪੰਜਾਬ ਦੇ ਲੋਕਾਂ ਵੱਲੋਂ।
ਇਹੋ ਜਿਹੀ ਗੱਲ ਨਹੀਂ, ਦੇਖੋ, kangana ranut ਹਮੇਸ਼ਾ ਅ, ਕੋਈ ਬਹੁਤਾ ਸਮਾਜਿਕ ਇਸ਼ੂ ਜਿਹਦੇ ਨਾਲ ਸਮਾਜ ਜੁੜਦਾ ਹੋਵੇ, ਇਹੋ ਜਿਹੇ ਇਸ਼ੂਜ਼ ਤੇ ਕੰਮ ਨਹੀਂ ਕਰਦੇ ਉਹ, ਕਿਉਂਕਿ ਵੈਸੇ ਤਾਂ ਵੈਸੇ ਤਾਂ ਵੈਸੇ ਤਾਂ ਬੀਜੇਪੀ ਜਿਹੜੀ ਆ ਉਹ ਇਸ ਇਹਨਾਂ ਗੱਲਾਂ ਨੂੰ ਹੀ ਪ੍ਰਮੋਟ ਕਰਦੀ ਆ, ਪਰ ਮੈਨੂੰ ਲੱਗਦਾ, ਦੇਖੋ, ਕਰੈਕਟਰ ਅਸੈਸੀਨੇਸ਼ਨ ਕਿਸੇ ਵੀ ਕੌਮ ਦੀ, ਕਿਸੇ ਵੀ ਸੈਗਮੈਂਟ ਦੀ ਨਹੀਂ ਕਰਨੀ ਚਾਹੀਦੀ।
ਹਾਂ ਹੂੰ ਪਰ ਉਹਨਾਂ ਦੀ ਫਿਲਮ emergency ਕਿਵੇਂ ਦੇਖ ਰਹੇ ਹੋ? ਨਹੀਂ, emergency ਫਿਲਮ ਨੂੰ ਕਿਵੇਂ ਦੇਖਦੇ ਹੋ? ਕਿਉਂਕਿ emergency ਜਦੋਂ ਲੱਗੀ ਸੀ ਉਦੋਂ ਹਾਲਾਤ ਬੜੇ ਖਰਾਬ ਸੀਗੇ ਪੰਜਾਬ 'ਚ।
ਦੇਖੋ, ਉਹਦੇ ਵਿੱਚ ਉਹਦੇ ਉਹਦੇ ਵਿੱਚ ਹਾਲਾਤ ਖਰਾਬ ਸੀ, ਲੇਕਿਨ ਉਹਦੇ ਵਿੱਚ ਜਿਹੜਾ ਕਰੈਕਟਰ ਜਿਹੜਾ ਖਾਸ ਕਰਕੇ ਸਿੱਖਾਂ ਦਾ ਦਿਖਾਇਆ ਗਿਆ, ਉਹ ਬਹੁਤ ਚੰਗਾ ਨਹੀਂ ਦਿਖਾਇਆ ਗਿਆ।
ਹਾਂ ਹੂੰ
ਲੇਕਿਨ ਹਮੇਸ਼ਾ ਜਿਹੜਾ ਸਿੱਖ ਕਰੈਕਟਰ ਆ ਜਾਂ ਪੰਜਾਬੀ ਕਰੈਕਟਰ ਆ, ਮੈਂ ਲਾਰਜਰ ਟਰਮ ਦੇ ਵਿੱਚ ਕਹਿ ਸਕਦਾ।
ਕੋਈ kangana ranut ਬੀਜੇਪੀ ਐਮਪੀ ਹੈ, ਕੋਈ ਰਾਏ ਦੇਣਾ ਚਾਹੋਗੇ ਐਜ਼ ਏ ਕਾਂਗਰਸ ਐਮਐਲਏ?
ਨਹੀਂ, ਮੈਂ ਉਹਨੂੰ, ਕਿਉਂਕਿ ਉਹ ਬੇਸਿਕਲੀ ਮੈਨੂੰ ਕਦੀ ਵੀ ਇਹ ਲੱਗਿਆ ਨਹੀਂ ਹੈ ਕਿ, ਦੇਖੋ, ਜਿਹੜਾ ਕਲਾਕਾਰ ਹੁੰਦਾ ਉਹ ਹਮੇਸ਼ਾ ਸਮਾਜ ਦੇ ਇਸ਼ੂਜ਼ ਨੂੰ ਲੈ ਕੇ ਤੇ ਸਮਾਜ ਦੀ ਭਲਾਈ ਲਈ ਕੰਮ ਕਰਦਾ, ਲੇਕਿਨ ਇਹ ਇਹੋ ਜਿਹੇ ਸਾਡੇ ਐਕਟਰ ਹੈਗੇ ਆ ਜਿਹੜੇ ਹਮੇਸ਼ਾ ਸਮਾਜ ਨੂੰ ਤੋੜਨ ਦਾ ਔਰ ਸਮਾਜ ਦੇ ਵਿੱਚ ਵਖਰੇਵਾਂ ਪਾਉਣ ਦਾ ਕਿਤੇ ਨਾ ਕਿਤੇ ਕੰਮ ਕਰਦੇ ਆ।
ਹੂੰ ਹੂੰ ਹੂੰ
ਸੋ ਮੈਨੂੰ ਲੱਗਦਾ ਉਹ ਹੋ ਸਕਦਾ ਕਈ ਵਾਰੀ ਪਬਲਿਸਿਟੀ ਵੀ, ਕਈ ਵਾਰੀ ਅਸੀਂ ਫਿਲਮਾਂ ਫੁਲਮਾਂ ਦੀ ਦੇਖਦੇ ਹੈਗੇ ਆ, ਉਹ ਗੱਲ ਸਮਝ ਆਉਂਦੀ ਆ, ਕਿਉਂਕਿ ਜਿਹੜੀ ਨੈਗੇਟਿਵਿਟੀ ਹੈਗੀ ਆ, ਮੈਨੂੰ ਲੱਗਦਾ ਉਹਨੂੰ ਗਰੇਜ਼ ਕਰਨਾ ਚਾਹੀਦਾ।
ਪੋਲਿਟਿਕਸ ਸਮਝ ਆਉਂਦੀ ਹੈ ਚ ਕੋਈ?
ਚੰਗੇ ਐਕਟਰ ਨੂੰ, ਚੰਗੇ ਖਿਡਾਰੀਆਂ ਨੂੰ ਇਹ ਅੰਬੈਸਡਰ ਬਣਨਾ ਚਾਹੀਦਾ ਔਰ ਸਮਾਜ ਦੇ ਵਿੱਚ ਇੱਕ ਵਧੀਆ ਸੁਨੇਹਾ ਜਿਹੜਾ ਦੇਣਾ ਚਾਹੀਦਾ।
ਹਾਂ।